ਕਰਦਾ ਇਹ ਕੰਮ ਛੱਡ ਕੇ ਆਏ ਹੋ। ਅਸੀਂ ਇਹ ਪਹਿਲਾਂ ਗੱਲ ਰੱਖੀ, ਤੈਅ ਕੀਤਾ, ਭਾਈ ਆਪਦਾ ਬੈਨਰ ਲੈ ਕੇ ਆ ਜਾਓ, ਆਪਦਾ ਝੰਡਾ ਲੈ ਕੇ ਆ ਜਾਓ, ਆਪਦਾ ਬੈਜ ਲੈ ਕੇ ਆ ਜਾਓ, ਸਾਨੂੰ ਕੋਈ ਪ੍ਰੋਬਲਮ ਨਹੀਂ। ਕਈ ਬੰਦੇ ਕਹਿੰਦੇ ਵੀ ਕਿਸੇ ਰੋਕ ਲਓ, ਸਾਨੂੰ ਕੋਈ ਪ੍ਰੋਬਲਮ ਨਹੀਂ, ਬਸ ਸਟੇਜ ਤੇ ਸੰਯੁਕਤ ਦਲਿਤ ਮੋਰਚੇ ਦਾ ਬੈਨਰ ਲੱਗਾ ਹੋਊਗਾ ਤੇ ਅਸੀਂ ਉਦੋਂ ਕਿਤੇ ਪਿੱਛੇ ਨਹੀਂ ਹਟੇ। ਵੀ ਤੁਸੀਂ ਆਓ, ਅਸੀਂ ਰੋਕਦਾ ਕੌਣ ਹੈ? ਕਈ ਬੰਦੇ ਮਤਲਬ ਇਸ ਤਰ੍ਹਾਂ ਦਾ ਜਿਹੜੇ ਸਾਥੀ ਆ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੀਡੀਆ ਦੇ ਰਾਹੀਂ ਮੇਰੀ ਬੇਨਤੀ ਹੈ ਕਿ ਭਾਈ ਤੁਸੀਂ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਲੈ ਕੇ ਚੱਲੇ ਹੋ, ਤੁਸੀਂ ਦਲਿਤ ਭਾਈਚਾਰੇ ਦੇ ਮਸਲਿਆਂ ਨੂੰ ਲੈ ਕੇ ਚੱਲੇ ਹੋ, ਤੁਸੀਂ ਬਾਬਾ ਜੀਵਨ ਸਿੰਘ ਦੇ ਮਿਸ਼ਨ ਨੂੰ ਲੈ ਕੇ ਚੱਲੇ ਹੋ, ਤੁਸੀਂ ਜਿਹੜੇ ਵੀ ਮਿਸ਼ਨ ਨੂੰ ਲੈ ਕੇ, ਰਵਿਦਾਸ ਜੀ ਦੇ ਮਿਸ਼ਨ ਨੂੰ ਲੈ ਕੇ ਚੱਲੇ ਹੋ, ਭਗਵਾਨ ਵਾਲਮੀਕੀ ਜੀ ਦੇ ਮਿਸ਼ਨ ਨੂੰ ਲੈ ਕੇ ਚੱਲੇ ਹੋ, ਆਪਣਾ ਏਜੰਡਾ ਇੱਕੋ ਹੀ ਹੈ। ਤੇ ਇਸ ਏਜੰਡੇ ਤੇ ਹੱਥ ਜੋੜ ਕੇ ਬੇਨਤੀ ਹੈ ਸੰਯੁਕਤ ਦਲਿਤ ਮੋਰਚੇ ਵੱਲੋਂ ਕਿ ਆਓ ਆਪਾਂ ਇਕੱਠੇ ਹੋਈਏ ਔਰ ਇਕੱਠੇ ਹੋ ਕੇ ਇੱਕ ਮੈਸੇਜ ਦਈਏ ਇੱਕ ਸਿਸਟਮ ਦੇ ਵਿੱਚ। ਨਹੀਂ ਤੇ ਸਾਰਾ ਕੁਝ ਤਹਿਸ ਨਹਿਸ ਹੋ ਗਿਆ ਤਾਂ ਉਹਦੇ ਲਈ ਜ਼ਿੰਮੇਵਾਰ ਉਹ ਲੋਕ ਹੋਣਗੇ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਹੋਣਗੇ ਜਾਂ ਐਸਸੀ ਭਾਈਚਾਰੇ ਦੇ ਐਮਐਲਏ ਹੋਣਗੇ, ਐਮਪੀ ਹੋਣਗੇ, ਲੀਡਰ ਹੋਣਗੇ। ਇਹ ਸਾਰਾ ਤਹਿਸ ਨਹਿਸ ਜੋ ਸਿਸਟਮ ਹੋ ਗਿਆ ਨਾ, ਅੱਜ ਸੰਵਿਧਾਨ ਨੂੰ ਬਦਲਣ ਦਾ ਯਤਨ ਕੀਤਾ ਜਾ ਰਿਹਾ ਹੈ। ਔਰ 65 ਲੱਖ ਵੋਟਾਂ ਕੱਟੀਆਂ ਗਈਆਂ ਤੇ ਇੱਥੇ ਵੀ ਕੱਟੀਆਂ ਜਾਣਗੀਆਂ। ਬਿਹਾਰ ਨੂੰ ਮਾਡਲ ਮੰਨ ਕੇ ਚੋਣ ਕਮਿਸ਼ਨ ਰਚ ਰਹੀ ਹੈ, ਕਿਉਂਕਿ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਇਹ ਲੋਕ ਇਕੱਤਰ ਹੋ ਰਹੇ ਆ, ਇਕੱਠੇ ਹੋ ਰਹੇ ਆ। ਸਾਡੀ ਸਟੇਜ ਤੋਂ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਸੋ ਇਸ ਲਈ ਸੰਵਿਧਾਨ ਨੂੰ ਬਚਾਉਣ ਲਈ, ਵੋਟ ਅਧਿਕਾਰ ਨੂੰ ਬਚਾਉਣ ਲਈ, ਦਲਿਤ ਅਤਿਆਚਾਰਾਂ ਨੂੰ ਰੋਕਣ ਲਈ, ਚਾਹੇ ਜ਼ਮੀਨ ਪ੍ਰਾਪਤੀ ਦੇ ਲਈ, ਇਹ ਸਾਰੇ ਮਸਲਿਆਂ ਨੂੰ ਲੈ ਕੇ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਸਕਦਾ ਹੈ, ਤਾਂ ਹੀ ਸਾਡਾ ਸਰਕਾਰ ਬਣ ਸਕਦਾ ਹੈ। ਇਹ ਲੋਕਾਂ ਨੂੰ ਸਮਝਾਉਣ ਦੀ ਸਾਨੂੰ ਲੋੜ ਹੈ। ਔਰ ਇੱਕੋ ਗੱਲ ਦੱਸ ਕੇ ਮੈਂ ਸਮਾਪਤ ਕਰੂੰਗਾ। ਕੱਲ੍ਹ ਅਸੀਂ ਕਿਤੇ ਬੈਠੇ ਜ਼ਰੂਰ ਕਹਿੰਦੇ ਆ, ਤੁਹਾਡੇ ਨਾਲ ਸਾਂਝੀ ਕਰਨਾ ਚਾਹੂੰਗਾ। ਐਸਸੀ ਭਾਈਚਾਰੇ ਦਾ ਉਸ ਸਮੇਂ 'ਚ ਵਕੀਲ ਬਣਨਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਸੀ। ਨੌਕਰੀ ਲਾਇਆ, ਰਾਜੇ ਨੇ ਵਜ਼ੀਫਾ ਦੇ ਕੇ ਪੜ੍ਹਾਇਆ ਸੀ। ਫੌਜ।